ਇਹ ਮਤੀ 3 ਨਵੰਬਰ ਨੂੰ ਕੋਲੀ ਟੱਬਾ ਸ਼ਾਈ ਮਾਰਕੀਟ ਚ ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ ਇਹਨਾਂ ਕਿਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ ਜਿਸ ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ 1250 ਦਾ ਕਰੀਬ ਬਿੱਲ ਬਣਿਆ ਸੀ 1270 ਰੁਪਏ ਦਾ ਬਿੱਲ ਤੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਲੀ ਟੱਬੇ ਦੇ ਕੈਸ਼ੀਅਰ ਬੈਠਾ ਸੀ ਉਹਦੇ ਨਾਲ ਬਹਿਸ ਹੋ ਗਈ ਸੀ ਇੱਕ ਰਾਹੁਲ ਨਾਮ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਾਨਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਟੱਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਿਆ ਭੱਜ ਲਿਆ ਤਾਂ ਟੱਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਏ ਸੰਤੋਸ਼ যাদਬ ਇਹ ਇਹਨੇ ਉਹਦੇ ਉਹਦੇ ਨਾਲ ਹੱਥੋ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ ਚੋਂ ਤੇ ਕੋਲੇ ਚਾਕੂ ਸੀਗਾ ਇਹਨੇ ਰਾਹੁਲ ਸੀ ਦੋਸ਼ੀ ਜਿਹੜਾ ਉਨੇ ਚਾਕੂ ਦੇ ਸਟੈਬ ਇੰਜਰੀ ਦੇ ਅਕਰ ਕੀਤੀ ਹੈ ਇਹਦੇ ਚਾਕੂ ਮਾਰਿਆ ਇਹ ਉਥੋਂ ਚਾਕੂ ਮਾਰ ਕੇ ਉਹ ਭੱਜ ਗਿਆ ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਕਰਦਿਆਂ ਹੋਇਆਂ ਐਸਐਚਓ ਕਤਵਾਲੀ ਤੇ ਐਸਐਚਓ ਸਬਜੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ ਜਿਸ ਸਬੰਧ ਚ ਮੁਕੱਦਮਾ ਦਰਜ ਕੀਤਾ ਗਿਆ ਮਕਦਮਾ ਦਰਜ ਕਰਕੇ ਮਕਦਮਾ 2 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਜਿਸ ਬੰਦੀ ਜਿਹੜਾ 메ਨ ਦੋਸ਼ੀ ਆ rahul ਉਹਨੂੰ ਅੱਜ ਗ੍ਰਫਤਾਰ ਕਰ ਲਿਆ ਗਿਆ ਹੈ ਜਿਸ ਪਾਸੋਂ ਜਿਹੜਾ ਜਿਹੜਾ ਇਹ ਛੁਰਾ ਹੈ ਚਾਕੂ ਹੈ ਇਹ ਰਿਕਵਰ ਵੀ ਕੀਤਾ ਗਿਆ ਹੈ 23 BSA ਤਹਿਤ ਤੇ ਉਹਨੂੰ ਕੱਲ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉਤੋਕਲੀ ਹੋਈ ਹੈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ ਨਹੀਂ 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 ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਸਰ ਇਹ ਨੌਜਵਾਨ ਜੀ ਉਮਰ ਕਿੰਨੀ ਸੀ ਜੀ ਉਸ ਦੀ ਜਿਸ ਦੀ ਡੈਥ ਹੋਈ ਲੜਕੇ ਦੀ ਕਰੀਬ 23 24 ਸਾਲ ਲੜਕੇ ਦੀ ਉਮਰ ਹੈ ਇਹਨੂੰ ਇਹਨੂੰ ਕਲੌਰੀਗੇਟ ਕੋਲ ਮੜੀਆਂ ਕੋਲ ਗ੍ਰਫਤਾਰ ਕੀਤਾ ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ ਨਸ਼ੇ ਦੀ ਹਾਲਤ ਚ ਇਹ ਜੀ ਵਾਰਦਾਤ ਨੂੰ ਜਾਣਦੇ ਨਹੀਂ ਨਹੀਂ ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵੀਕਲਾਂ ਤੇ ਉੱਥੇ 6 ਜਣੇ ਆਏ ਸੀ ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ ਜਿਹੜਾ ਕਾਊਂਟਰ ਤੇ ਕੋਲੀ ਟਾਬੇ ਤੇ ਲੜਕਾ ਬੈਠਾ ਸੀ ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ ਇਸ ਗੱਲ ਕਰਕੇ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ ਉਹ ਪਿੱਛੇ ਬਾਹਰ ਭੱਜੇ ਬਾਹਰ ਭੱਜਣ ਦੇ ਦੌਰਾਨ ਜਿਹੜਾ ਜਿਸ ਦੀ ਡੈਥ ਹੋਈ ਹੈ ਇਹਨੇ ਇਹਨੇ ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ ਉਹਨੇ ਇੱਕਦਮ ਇਹਦੇ ਰੈਸੀਪਰੋਕ ਕਲੈਕਟ ਚ ਉਹ ਇਹਦੇ ਚੱਕੋ ਮਾਰ ਸਰ ਜਿਹੜਾ ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ ਉਹ ਮੋਡੇ ਦੇ ਕੋਲੇ ਸੀ ਜਾਂ ਉਹ ਉਹ ਛੁਰਾ ਸੀ ਸੀਟੀਵੀ ਫੁਟੇਜ ਚ ਦਿਖਦਾ ਉਹ ਛੁਰਾ ਉਹਨੇ ਆਪਣੇ ਪਿੱਛੇ ਡੱਬ ਚੋਂ ਕੱਢਿਆ ਸੀ ਸਰ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ ਇਹ ਕੋਈ ਕ੍ਰਿਮੀਨਲ ਹੋ ਗਈ ਆ ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹ ਦਰਾਂਨੇ ਪੁਲਸ ਰਿਮਾਂਡ ਇਥੋਂ ਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਸਰ ਉੱਥੇ ਠੀਕ ਹੈ ਜੀ ਇੱਕੇ ਕਾਨ ਆਸਪਾਸ ਹੀ ਰਹਿਣੀ ਆ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ ਔਰ ਦੁੰਗ ਵੀ ਮਚਾਉਂਦੇ ਜਿਵੇਂ ਉਹਨੇ ਕੋਲੀ ਢਾਬਾ ਹੀ ਨਾ ਕੋਲ ਹੱਤਾ ਨਹੀਂ ਆ ਪਰ ਉਹ ਫਿਰ ਵੀ ਸ਼ਰਾਬ ਪੀਉਂਦੇ ਸਨ ਇਸ ਰੋਵਾਂ ਬਾਹਰ ਰਹਿਣੀ ਆ ਬਹੁਤ ਲੱਗੀਆਂ ਹੋਣੀਆਂ ਨੇ ਉਹਨਾਂ ਦੇ ਤਾਂ ਨਕਤਵਾ ਹੀ ਮੈਂ ਮੈਂਸ਼ਨ ਕਰਦਾ ਸਰ ਜਿਹੜੀ ਕੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ ਸਾਡੇ ਸੀ ਬੰਦੇ ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਰ ਦੇ ਉੱਪਰ ਸ਼ਰਾਬ ਵਾਲੀ ਤੋਂ ਬਾਅਦ ਕੀ ਕਾਰਵਾਈ ਹੋਏਗੀ ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ ਉਹ ਦੁਬਾਰਾ ਫੇਰ ਮੂਵਮੈਂਟ ਉਹ ਦੁਬਾਰਾ ਚਲਾਈ ਜਾ ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ ਦੇ। ਇਹਨਾਂ ਕੋਲ ਲਾਇਸੈਂਸ ਹੈਗਾ ਜੀ ਵੈਰੀਫਾਈ ਕੀਤਾ ਤੁਸੀਂ ਲਾਇਸੈਂਸ ਹੈਗਾ ਕੋਈ ਟੱਬ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟ੍ਰੇਸ ਕਰਨ ਦਾ ਮਸਲਾ ਸੀ ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ ਪਹਿਲਾਂ ਵੀ ਸੁਦਾਬੇ ਦੇ ਗੋਲੀਆਂ ਚੱਲ ਚੁੱਕੀਆਂ ਨੇ ਜੀ ਜਿਹੜਾ ਜਦੋਂ ਇਹ ਟਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ ਉਹ 336 ਦਾ ਮੁਕੱਦਮਾ ਦਰਜ ਹੈ ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ ਅਸਰ ਕਿੰਨੇ ਆ ਤੇ ਮੁਕੱਦਮਾ ਐਟ ਦਾ ਟਾਈਮ ਦਰਜ ਆ ਲਿਗੇ ਇਹ ਇਸ ਕੇਸ 'ਚ 6 ਜਣੇ ਤੇ ਮੁਕੱਦਮਾ ਦਰਜ ਹੈ ਚੱਕੂ ਵਜਿਆ ਤੇ ਜਿਹੜਾ ਇਹ ਗ੍ਰਫਤਾਰ ਕਰ ਚਿੱਤਾ ਜਾ ਚੁੱਕਾ ਹੈ। ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ। ਇਹ ਇੱਥੇ ਡਰਿੰਕ ਕਰ ਰਹੇ ਸੀ ਜੀ ਬੈਠੇ ਜੀ ਇਹ ਚਾਰੋਂ ਮੁੰਡੇ ਕੀ ਕਰ ਰਹੇ ਸੀ? ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ ਖਾਣ ਪੀਣ ਤੋਂ ਬਾਅਦ ਬਿੱਲ ਬਣਾਇਆ ਸੀ ਬਰਥਡੇ ਪਾਰਟੀ ਤੇ ਆਏ ਸੀ। ਇਸ ਲਈ ਫੁਟੇਜ ਜਿਹੜੀ ਇਹ ਮੀਡੀਆ ਪ੍ਰੋਵਾਈਡ ਕਰਾਈਏਗੀ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਹੈ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਪ੍ਰੋਵਾਈਡ ਕਰਾ ਦਿੱਤੀ।